ਜੋ ਮਸ਼ੀਆਂ ਕੋਗੇ ਸਫੀਆਂ ਸਾਰਾ ਕੁਝ ਦੁਆਰਾ ਜਿਹੜਾ ਹੈ ਬਾਬੇ ਨਾਨਕ ਦੀ ਵੇਂ ਦੇ ਵਿੱਚ ਇਹ ਸ਼ੁਰੂ ਹੋ ਗਿਆ ਬਾਸਾਂ ਦਾ ਪਾਣੀ ਹੈ ਕਿਉਂਕਿ ਵਗਣਾ ਸ਼ੁਰੂ ਹੋ ਗਿਆ ਪਹਿਲੀ ਵਾਰੀ ਇਹਨਾਂ ਦਿਨਾਂ ਦੇ ਵਿੱਚ ਤੇ ਵੇਂ ਦੇ ਵਿੱਚ ਕਾਫੀ ਪਾਣੀ ਜਿਹੜਾ ਹੈਗਾ ਵਗ ਰਿਹਾ ਉਹ ਜਿਹੜਾ ਖਿਆਲਪੁਰ ਦੀ ਰੀਤ ਕਾਫੀ ਬਾਰਸਾਂ ਹੋਈਆਂ ਹੈ ਤੇ ਦਰਿਆ ਦੇ ਵਿੱਚ ਵੀ ਪਾਣੀ ਜਿਆਦਾ ਹੋਣ ਕਰਕੇ ਤੇ ਇਹ ਤਰ ਕਾਲੀ ਵੇਂ ਦੇ ਵਿੱਚ ਇਹਨਾਂ ਕਾਫੀ ਉੱਠਣੇ ਜਰ ਹੈ ਉਹ ਆ ਗਏ ਤਾਂ ਜੇ ਸ਼ੁਰੂਆਤ ਹੋਈ ਹੈ ਬਾਰਸਾਂ ਦੀ ਤੇ ਇਹ ਨਦੀਆਂ ਦਰਿਆਈ ਜਿਹੜੇ ਹੈ ਇੱਕ ਕੁਦਰਤੀ ਸਰੋਤ ਸਾਡੇ ਜਿੰਨੀ ਵੀ ਬਾਰਸ਼ ਹੁੰਦੇ ਉਹ ਪਾਣੀ ਇਹ ਹਾਂ ਕੇ ਲੈ ਕੇ ਜਾਂਦਾ ਹੈ ਜੇਕਰ ਇਹ ਬੰਦ ਹੋ ਜਾਂਦੇ ਤਾਂ ਫਿਰ ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਪੜਾਣ ਦੇਸ਼ ਕਰਕੇ ਆਉਂਦੇ ਜਿਹੜੇ ਅਸੀਂ ਉਹਨਾਂ ਦੇ ਵੇ ਆ ਰਸਤੇ ਆ ਉਹਨਾਂ ਨੂੰ ਅਸੀਂ ਬੰਦ ਕਰ ਦਿੰਦੇ ਆ ਤਾਂ ਇਹ ਕੁਦਰਤੀ ਸਰੂਪ ਦੇ ਰਿਹਾ ਤੇ ਕੁਦਰਤ ਦੀਆਂ ਦਾਤਾਂ ਕੁਦਰਤ ਦੀਆਂ ਨਿਯਮਾਂ ਕੁਦਰਤ ਦੀ ਸ੍ਰੀ ਤੇਰੀ ਰਚਨਾ ਬਲਹਾਰੀ ਕੁਦਰਤ ਅਸਰੇ ਤੇਰਾ ਅੰਤ ਨਹੀਂ ਲੱਗਦਾ ਬਾਹਰ ਬਿਨਾਂ ਮਿੱਤ ਜੀ ਕੁਦਰਤ ਨਹੀਂ ਇਹ ਫੋ ਤੁਰਕੀ ਬਾਣੀ ਆਈ ਸਗਲੀ ਕਿੰਨ ਕਮਟਾਈ ਦਾ ਵਾਹਿਗੁਰੂ ਜੀ ਪ੍ਰਕਾਸ਼ ਵਾਹਿਗੁਰੂ ਜੀ